ਨਸ਼ੇ ਦੀ ਭੇਂਟ ਚੜਿਆ ਗੁਰਦਾਸਪੁਰ ਦੇ ਪਿੰਡ ਸੇਂਖਵਾ ਦਾ 30 ਸਾਲਾ ਨੌਜਵਾਨ ਕੁਲਵਿੰਦਰ ਸਿੰਘ ਨਸ਼ੇ ਦੀ ਓਵਰਡੋਜ਼ ਕਾਰਨ ਉਸ ਦੀ ਮੌਤ ਹੋ ਗਈ। ਪਿਛਲੇ 3 ਸਾਲਾਂ ਤੋਂ ਨਸ਼ਾ ਕਰਨ ਦਾ ਆਦੀ ਸੀ ਇਹ ਨੌਜਵਾਨ। ਇਸ ਗਰੀਬ ਪਰਿਵਾਰ ਦੇ ਪਹਿਲਾਂ ਵੀ ਇੱਕ ਪੁੱਤਰ ਚੜ ਚੁੱਕਿਆ ਹੈ ਨਸ਼ੇ ਦੀ ਭੇਂਟ। ਪਿੰਡ ਵਿੱਚ ਸ਼ਰੀਆਮ ਨਸ਼ਾ ਵੇਚਣ ਦੇ ਪਰਿਵਾਰ ਨੇ ਲਗਾਏ ਹਨ આરોਪ। ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਸਾਰਾ ਸਟਾਫ ਬਾਬੇ ਦੇ ਵਿਆਹ ਤੇ ਗਿਆ ਹੋਇਆ ਤੇ ਇਸ ਲਈ ਥਾਣੇ ਵਿੱਚ ਕੋਈ ਮੌਜੂਦ ਨਹੀਂ ਹੈ। ਅਜੇ ਸੇਵਾ ਸਿੰਘ ਸੇਖਵਾ ਪਿੰਡ ਜੇ ਦੇ ਗਰਮੀਤ ਕੋਰ ਕੀ ਸੋਰੀ ਘਟਣਾ ਬਾਬੀ ਤੁਹਾਡੇ ਬੇਟਾ ਇਹਨੇ ਟੀਕੇ ਲਾਉਂਦਾ ਰਿਹਾ ਵਾ ਗੋਲੀਆਂ ਵੀ ਖਾਂਦਾ ਰਿਹਾ ਟੀਕੇ ਵੀ ਲਾਉਂਦਾ ਰਿਹਾ ਵਾਏ ਤੇ ਇਹਦੇ ਜਾਨੀ ਬਤੇਰਾ ਹੀ ਕਹਿੰਦੇ ਰਹੇ ਚਲੋ ਨਹੀਂ ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭੜਾ ਨਹੀਂ ਹੋਣਾ ਜਿੰਨਾ ਮੇਰੇ ਪੁੱਤ ਨਸਿਆਂ 'ਚ ਲਾਤੇ ਉਹਨਾਂ ਦਾ ਕਿਦੇ ਛੱਡ ਗਏ ਕੱਲੇ ਨਸਾ ਪਾਜੀ ਪਿੰਡ 'ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਏ ਹਾਂ ਨੁਗਰੇ ਪਤਾ ਹੀ ਨਹੀਂ ਲੱਗਦਾ ਇਹ 3-4 ਸਾਲ ਹੀ ਉਹ ਚੱਲੇ ਸੀ ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ ਬਤੇਰਾ ਕਹਿੰਦੇ ਰਹੇ ਆ ਦੰਨਾ ਸਾਹਿਬ ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਦੇ ਭਾਜੀ ਬੜਾ ਸਾਡੇ ਪਿੰਡ ਦੇ ਵਿੱਚ ਠਾਣਾ ਵਾ ਕੋਈ ਕਾਰਵਾਈ ਠਾਣੇ ਵਾਲਿਆਂ ਨੇ ਨਹੀਂ ਕੀਤੀ ਵੀ ਦੇਖ ਤੇਰਾ ਰੋਲੀ ਪਾਉਂਦੇ ਰਹੇ ਜਦੋਂ ਮੇਰਾ ਦੂਜਾ ਬੇਟਾ ਐਦਾਂ ਹੋਏ ਮੈਂ ਉਦੋਂ ਵੀ ਕਿਹਾ ਸੀ ਮੈਂ ਮੀਡੀਆ ਵਾਲਿਆਂ ਨੂੰ ਸੱਦ ਕੇ ਆਪਣੀ ਵੀਆ ਬਣਾਉਣੀ ਆ ਮੇਰੇ ਘਰ ਆ ਚਾਂਸ ਹੋਇਆ ਵਾ ਉਹਦੇ ਪਿੰਡ ਵਾਲੇ ਨਹੀਂ ਮੰਨੇ ਆਗੇ ਵੀ ਮੈਂ ਅਮਰੀਕਾ ਆ ਕੇ ਕਿਹਾ ਮੈਂ ਅਮਰੀਕਾ ਸੱਦਣਿਆ ਮੇਰੇ ਘਰ ਦਾ ਕੋਹ ਨਹੀਂ ਰਿਆ ਆਗਾ ਵੀ ਮੈਂ ਤਾਂ ਕਿਰੇ ਇੰਨੀ ਗਰੀਬੀ ਆ ਮੇਰੇ ਤੇ ਹਾਂਜੀ ਦੋ ਬੱਚੇ ਆ ਛੋਟੇ ਛੋਟੇ ਨਸ਼ਾ ਪਤ ਲੱਗਾ ਕਿੱਥੋਂ ਲੈ ਗਿਆ ਕੋਣ ਜਾਂਦਾ ਰਿਆ ਨਾਲ ਦੇ ਪਤਾ ਨਹੀਂ ਨਸੇ ਦਾ ਨਹੀਂ ਪਤਾ ਪਾਜੀ ਲੱਗਾ ਹਾਂਜੀ ਉਹ ਕੋਦਮਾ ਹੰਸਾਲ ਹੋਇਆ ਬਾਜੀ ਸਾਲ ਬਾਦੇ ਦਾਉ ਗਿਆ ਇਹਨੇ ਟੀਗਾ ਦੱਜਾ ਨਹੀਂ ਬਾਹ ਚ ਲਾਉਂਦਾ ਰਿਹਾ ਇਹ ਤੇ ਦੱਜਾ ਨਹੀਂ ਕਈ ਵਾਰੀ ਤਾਂ ਬਾਹ ਹੀ ਲਾ ਹੁੰਦਾ ਹੁੰਦਾ ਏ ਕਈ ਵਾਰੀ ਕਾਰਜੇ ਕਿਤੇ ਇਹਨੇ ਲਾਉਣੇ ਤਾਂ ਇਹਨੂੰ ਆਖਣਾ ਨਾਲ ਹੜਨਾ ਗਾੜੀ ਆਖਣਾ ਤੂੰ ਇਹ ਮੈਨੂੰ ਕਹਿੰਦੀਆਂ ਈ ਓ ਤੇਰਾ ਘਰ ਦੀਨੇ ਵੀ ਖੇਜਣਾ ਤੂੰ ਨਾ ਇਹ ਕਾ ਕਿਉਂ ਕਰਨਾ ਇਦਾਂ ਨਸਾ ਮੈਂ ਫੜਿਆ ਫੁੜਿਆ ਵੀ ਗਿਆ ਪਹਿਲੀ ਨਹੀਂ ਪੜਿਆ ਨਹੀਂ ਗਿਆ ਕਿਤੇ ਨਹੀਂ ਕੋਈ ਪਰਸ ਨੇ ਕਾਰਵਾਈ ਪਿੰਡ ਚ ਕੀਤੀ ਨਹੀਂ ਭਾਜੀ ਤੁਸੀਂ ਕਦੀ ਕਹਿ ਨਹੀਂ ਜਾ ਕੇ ਪੁਲਿਸ ਨੂੰ ਨਸ਼ਾ ਵੇਖਦਾ ਪਿੰਡ ਦੇ ਕਹਿੰਦੇ ਪੁਲਿਸ ਏਰ ਤੇ ਕਾਰਵਾਈ ਕੋਈ ਕਰਦੀ ਨਹੀਂ ਗੀ ਨਸੇ ਤੇ ਕੋਈ ਕਾਰਵਾਈ ਨਹੀਂ ਹੱਤੇ ਹੁੰਦੀ ਆ ਸਾਡੇ ਕੋਈ ਨਾ ਕੋਈ ਹਾਲੂ ਹੋਣਾ ਚਾਹੀਦਾ ਇਹ ਪਿੰਡ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਮੈਂ ਤਾਂ ਗਵਾਲੇ ਦੇ ਦੋ ਪੁੱਤ ਕਿ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਾਜੀ ਇਹ ਪਿੰਡ ਦੇ ਵਿੱਚ ਉਹ ਕਿਤੇ ਇਹ ਜੀ ਮੇਰੇ ਆਪਣੇ ਮਾਂ ਲੱਗਦਾ ਸੀ ਕੀ ਗੱਲ ਬਾਤ ਹੋਈ ਗੱਲ ਬਾਤ ਇਹੋ ਜੀ ਚਿੱਟੇ ਦੇ ਟੀਕੇ ਲਾਉਂਦਾ ਰਿਹਾ ਵਾ ਤਿੰਨ ਸਾਲ ਹੋ ਚੱਲੇ ਏ ਲਾਉਂਦੇ ਨੂੰ ਬਹੁਤ ਜ਼ਿਆਦਾ ਮਤਲਬ ਇਹ ਪਿੰਡ ਵਿੱਚ ਨਸ਼ਾ ਚੱਲਣ ਡਿਆ ਵਾ ਕੋਈ ਇਹ ਪਿੰਡ ਵਿੱਚ ਕੋਈ ਰੋਕ ਥੰਮ ਨਹੀਂ ਇਹ ਨਸ਼ੇ ਦੀ ਤੇ ਜਾਨੇ ਪੀ ਚਲੋ ਇਹਦੇ ਤੇ ਪੁੱਤ ਵਿਚਾਰੀ ਦੇ ਗਰੀਬੀ ਦੇ ਮਰ ਗਏ ਆ ਤੇ ਲੋਕਾਂ ਦੇ ਵੱਜ ਜਾਣ ਹਾਂਜੀ ਲੱਗੇ ਠਾਣਾ ਵਾ ਜੀ ਠਾਣੇ ਕਦੀ ਕੰਪਲੇਨਟ ਨਹੀਂ ਕੀਤੀ ਨਸ਼ਾ ਲੱਗਦਾ ਨਹੀਂ ਜੀ ਇੰਨਾ ਨਹੀਂ ਕੀਤੀ ਕੀ ਪਤਾ ਵਿਚਾਰੀਆਂ ਡਰਦੀਆਂ ਨੇ ਨਹੀਂ ਕੀਤੀ ਜੈ ਕੀ ਹਿਸਾਬ بتاਵੇ ਇਹਨਾਂ ਦਾ ਹੁਣ ਇਹਨਾਂ ਨੂੰ ਇਹ ਵੀ ਇਨਸ਼ਾਫ ਚਾਹੀਦਾ ਵਿਚਾਰੀਆਂ ਨੂੰ ਇਹ ਵੀ ਗਰੀਬੀਆਂ ਨੇ ਬੱਚੇ ਕਿਤਨਾ ਪਾਲਣੇ ਕੋਈ ਇਹਨਾਂ ਦਾ ਘਰ ਨਹੀਂ ਬਾਹਰ ਨਹੀਂ ਇਹਨਾਂ ਦਾ ਆ ਕੋਠੇ ਵੇਖੋ ਜੀ ਇਹਨਾਂ ਦੇ ਡਿੱਗਣ ਦੇ ਆ ਕਿੱਥੇ ਇਹਨਾਂ ਰਹਿਣਾ ਉਹਦੀ ਵੀ ਇਹਨਾਂ ਠੀਕਿਆ ਨਾ ਹੋਈ ਜੀ ਭਰਾ ਦਾ ਕੀ ਨਹੀਂ ਕੀ ਸਾਰਾ ਕਰਨਾ ਹੋਈ ਆ ਕੁਲਵਿੰਦਰ ਸਿੰਘ ਨਾਂ ਹੈ ਇਹਦਾ ਏ ਭਾਜੀ ਚਿੱਟੇ ਦੇ ਟੀਕੇ ਲਾਉਂਦਾ ਸੀ ਇੱਥੇ ਕੋਈ ਕਾਰਵਾਈ ਨਹੀਂ ਹੈਗੀ ਮਤਲਬ ਸਾਰੇ ਪਿੰਡ ਦੇ ਵਿੱਚ ਵੀ ਚਿੱਟਾ ਵੇਖਦਾ ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ ਇਹ ਪਹਿਲਾਂ ਇੱਕ ਛੋਟਾ ਮਰਿਆ ਸੀ ਇੱਕ ਉਹ ਵੀ ਚਿੱਟੇ ਨਾਲ ਹੀ ਮਰਿਆ ਟੀਕੇ ਲਾ ਲਾ ਕੇ ਚਿੱਟੇ ਦੇ ਇਹ ਵੀ ਇਹ ਵੀ ਚਿੱਟੇ ਨਾਲ ਹੀ ਮਰਿਆ ਤਾਂ ਕੋਈ ਕਾਰਵਾਈ ਨਹੀਂ ਹੋੜੀ ਇਹ ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ ਇਹ ਵੀ ਗਿਆ ਅਜੇ ਆ ਦੋ ਬੱਚੇ ਜਾ ਵੇਖ ਲੋ ਛੋਟੇ ਛੋਟੇ ਆ ਦੀ ਘਰ ਦੀ ਆ ਤੇ ਨਾ ਇਹ ਨਾ ਬੜੇ ਕੋ ਸੋਚੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਏ ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਿੱਟੇ ਤੇ ਮਤਲਬ ਹਮਾਰੇ ਦੇ ਕਾਰਵਾਈ ਨਹੀਂ ਕੋਈ ਹੁੰਦੀ ਪੁਲਿਸ ਨੂੰ ਕੀਤੀ ਨਹੀਂ ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਚਿੱਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਗਏ ਹੀ ਨਹੀਂ ਮਰ ਕੇ ਥਾਣਾ ਪਿੰਡ ਚ ਹੀ ਆ ਪਿੰਡ ਚ ਹੀ ਥਾਣਾ ਵਾ ਸ਼ਰਮ ਆ ਵੇਖਦਾ ਸਰੇ ਆਮ ਵੇਖਦਾ ਵਾ ਇੱਥੇ ਕੀ ਮੰਗ ਕਰਦੇ ਮੰਗ ਇਹੋ ਕਰਨੇ ਕਿ ਇਹ ਬੰਦ ਹੋਣਾ ਚਾਹੀਦਾ ਵਾ ਬਾਕੀ ਤੇ ਵੱਜ ਜਾਣ ਚਲੋ ਇਹ ਤਾਂ ਹੁਣ ਗਏ ਦੋਵੇਂ ਇਨਾ ਦੇ ਇਹੋ ਬੱਚਾ ਆਏਗਾ ਇਹ ਵੀ ਗਿਆ ਇਹੋ ਰਹਿ ਗਿਆ ਏਦਾਂ ਹੀ ਵਿਕਦਾ ਕਿ ਸੜਿਆਂ ਵਿਕਦਾ ਤੇ ਤਾਂ ਹੀ ਲੌਂਡੇ ਇਹਨੇ ਕਰਦੇ ਆ ਗੋਲੀਆਂ ਇੱਥੋਂ ਕੁੜੀਆਂ ਗੋਲੀਆਂ ਗਾਲੀਆਂ ਵੀ ਬੜੀਆਂ ਇੱਥੇ ਵਿਕਦੀਆਂ ਵਾਂ ਸੜਿਆਂ ਲੋਕਾਂ ਨੇ ਧੰਦੇ ਬਣਾਏ ਆ ਬਿਜ਼ਨਸ ਘਾਂਡੇ ਆ ਕੋਈ ਕਾਰਵਾਈ ਨਹੀਂ ਹੋਣ ਈ ਇੰਡੀਆ ਕ੍ਰਾਈਮ ਨਿਊ ظلم کے خلاف جنگ آپ دیکھ رہے ہیں انڈیا کرائم